ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜੁੜ ਕਰਕੇ ਆਪਾਂ ਘੰਟਾ ਸਵਾ ਘੰਟੇ ਦਾ ਆਪਣੇ ਕੋਲ ਟਾਈਮ ਹੈ, ਆਪਾਂ ਸਤਿਗੁਰ ਦੇ ਚਰਨਾਂ ਨਾਲ ਜੁੜ ਕੇ ਆਪਣੇ ਸਮੇਂ ਸਵਸਰ ਸਫਲਾ ਕਰੀਏ। ਪਾਵਨ ਪਵਿੱਤਰ ਗੁਰਬਾਣੀ ਦਾ ਹੁਕਮ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜੀ ਦੁਨੀਆ ਦੇ ਉੱਤੇ ਚੀਜ਼ ਆਈ ਹੈ ਉਹਨੇ ਜਾਣਾ ਹੈ। ਅੱਛਾ ਜੀ, ਜਿਹੜੀ ਦੁਨੀਆ ਦੇ ਉੱਤੇ ਚੀਜ਼ ਬਣੀ ਹੈ ਉਹਨੇ ਇੱਕ ਦਿਨ ਫੁੱਟ ਜਾਣਾ ਹੈ, ਟੁੱਟ ਜਾਣਾ ਹੈ, ਸਮਾਪਤ ਹੋ ਜਾਣਾ ਹੈ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੱਲੋਂ ਇੱਕ ਆਪਾਂ ਨੂੰ ਦੁਨੀਆ ਦੇ ਉੱਤੇ ਆਪਾਂ ਆਏ ਹਾਂ, ਬਚਪਨ ਆਇਆ, ਜਵਾਨੀ ਆਈ, ਅੱਧ ਖੜ ਆਏ, ਅੱਧ ਖੜ ਤੋਂ ਬਾਅਦ ਮਾਰੇ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦਾ ਬੁਲਾਵਾ ਆਇਆ ਤੇ ਉਸ ਬੁਲਾਵੇ ਦੇ ਮੁਤਾਬਕ ਹਰ ਇੱਕ ਇਨਸਾਨ ਨੂੰ ਜਾਣਾ ਪੈਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਾਣ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਵੇਂ ਜਿਵੇਂ ਗੁਰਬਾਣੀ ਦਾ ਹੁਕਮ ਹੈ, ਫਰਮਾਨ ਹੈ ਵੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਬੀਰ ਇਹ ਤਨ ਜਾਏਗਾ। ਦੋ ਵਾਰੀ ਕਿਹਾ, ਇੱਕ ਵਾਰੀ ਨਹੀਂ ਕਿਹਾ। ਕਬੀਰ ਸਾਹਿਬ ਜੀ ਕਹਿੰਦੇ ਨਾ, ਕਹਿੰਦੇ ਤਨ ਜਿਹੜਾ ਮਿਲਿਆ, ਤਨ ਸਰੀਰ ਇਹ ਜਾਊਗਾ ਭਾਈ, ਇਹਨੂੰ ਰੋਕ ਲਓ ਜੇ ਰੁਕਦਾ। ਪਾਤਸ਼ਾਹ ਜੀ ਕਹਿੰਦੇ, ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੋ ਬਹੋਰ। ਬਹੋਰ ਦਾ ਮਤਲਬ ਵੀ ਮੋੜਦਾ ਹੈ, ਤਨ ਤੇਰਾ ਜਾਊਗਾ, ਇਹਨੇ ਰਹਿਣਾ ਨਹੀਂ ਸਦਾ। ਸਕੋ ਤਾਂ ਲੇਹੋ ਬਹੋਰ। ਸਤਿਗੁਰੂ ਜੀ ਕਹਿੰਦੇ, ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋੜ। ਅੱਜ ਤੋਂ ਕਈ ਸੌ ਸਾਲ ਪਹਿਲਾਂ, ਕਈ ਸੌ ਸਾਲ ਪਹਿਲਾਂ ਜਦੋਂ ਆਨਿਆਂ ਟਕਿਆਂ 'ਚ ਗੱਲਾਂ ਚੱਲਦੀਆਂ ਸੀ, ਉਦੋਂ ਗੁਰਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਗੇ ਵੀ ਲੱਖਾਂ ਕਰੋੜਾਂ ਦੇ ਮਾਲਕ ਉਦੋਂ ਵੀ ਦੁਨੀਆ ਦੇ ਉੱਤੇ ਹੋਏ ਤੇ ਖਾਲੀ ਹੱਥ ਚਲੇ ਗਏ ਜੀ। ਗੱਜ ਕੇ ਆਖੋ ਸਤਿਨਾਮ ਮਹਾਰਾਜ ਜੀ ਕਹਿੰਦੇ, ਸਕੋਂ ਤਾਂ ਲੇਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋੜ, ਲੱਖਾਂ ਕਰੋੜਾਂ ਦੇ ਮਾਲਕ ਉਦੋਂ ਵੀ ਸੀ ਜਦੋਂ ਕਹਿੰਦੇ ਪੈਸਾ ਨਹੀਂ ਜੁੜਦਾ ਸੀ, ਉਦੋਂ ਕਹਿੰਦੇ ਫਿਰ ਮਹਾਰਾਜ ਜੀ ਕਹਿੰਦੇ ਨਾਲੇ ਜਾਂਦੇ ਜੀ ਸਤਿਗੁਰੂ ਜਾਵੇਗਾ ਖਾਲੀ ਹੱਥ।
ਸ੍ਰੀ ਵਾਹਿਗੁਰੂ।
ਦੂਜੀ ਵਾਰ ਫੇਰ ਕਿਹਾ, ਕਹਿੰਦੇ ਕਬੀਰ ਇਹ ਤਨ ਜਾਏਗਾ, ਕਵਣੇ ਮਾਰਗ ਲਾਏ। ਮਾਰਗ ਹੁੰਦਾ ਰਾਹ, ਰਾਹ ਨੂੰ ਕਹਿੰਦੇ ਮਾਰਗ ਵੀ ਕਿਹੜੇ ਮਾਰਗ ਕਿਹੜੇ ਰਾਹ ਪਿਆ ਹੋਇਆ ਤੂੰ। ਸਤਿਗੁਰੂ ਜੀ ਕਹਿੰਦੇ ਰੱਬ ਦੇ ਨਾਮ ਦੇ ਨਾਲੋਂ ਟੁੱਟ ਕੇ ਜਦੋਂ ਇਨਸਾਨ ਜਾਊਗਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਲੇਖੇ ਜੋਖੇ ਦੀ ਜਦੋਂ ਕਿਤੇ ਗੱਲ ਚੱਲੂਗੀ ਔਖਾ ਹੋ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਲੇਖਾ ਦੇਣਾ। ਕਵਣੇ ਮਾਰਗ ਲਾਏ ਕਹਿ ਸੰਗਤ ਕਰ ਸਾਧ ਕੀ, ਦੋ ਕੰਮ ਕਰ। ਕਵਣੇ ਮਾਰਗ ਲਾਏ ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ। ਦੋ ਕੰਮ, ਜਾਂ ਤਾਂ ਕਿ ਸਿੱਧਾ ਹੀ ਰੱਬ ਦੇ ਪਿਆਰਿਆਂ ਦੀ ਸੰਗਤ ਕਰੀ, ਕਿਉਂਕਿ ਜਦੋਂ ਰੱਬ ਦੇ ਪਿਆਰੇ ਦੇ ਕੋਲ ਜਾਏਗਾ ਤੈਨੂੰ ਰੱਬ ਨਾਲ ਹੀ ਜੋੜੂਗਾ। ਸੰਗਤ ਨਾਲ ਰੰਗਤ ਮਿਲਦੀ ਹੈ। ਸ਼ਰਾਬੀ ਕੋਲ ਜਾਵਾਂਗੇ ਸ਼ਰਾਬੀ ਬਣ ਜਾਵਾਂਗੇ, ਜੁਆਰੀ ਕੋਲ ਜਾਵਾਂਗੇ ਜੂਆ ਖੇਡਣ ਲੱਗ ਜਾਵਾਂਗੇ, ਅੱਛਾ ਠੱਗ ਕੋਲ ਜਾਵਾਂਗੇ ਠੱਗੀ ਮਾਰਨ ਲੱਗ ਜਾਵਾਂਗੇ, ਚੋਰ ਕੋਲ ਜਾਵਾਂਗੇ ਚੋਰੀ ਕਰਨ ਲੱਗ ਜਾਵਾਂਗੇ। ਮਹਾਰਾਜ ਕਹਿੰਦੇ ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਪਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੇ ਜਿਹਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੰਗਤ ਤੈਨੂੰ ਮਿਲ ਜੂਗੀ ਨਾ, ਤੇ ਮਹਾਰਾਜ ਜੀ ਕਹਿੰਦੇ ਉਹੀ ਫਿਰ ਤੇਰੇ ਤੇ ਜਿਹੜਾ ਹੈ ਫਲ ਜਿਹੜਾ ਤੈਨੂੰ ਪ੍ਰਾਪਤ ਹੋਊ। ਹੁਣ ਕਰਨਾ ਕੀ ਹੈ ਤੈਂ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨਾ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜ। ਗੁਰਬਾਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸੰਸਾਰ ਦੇ ਉੱਤੇ ਆਏ, ਕੀ ਕੀਤਾ? ਸਾਨੂੰ ਸਾਡੇ ਉੱਤੋਂ ਦੀ ਸਭ ਕੁਝ ਨਿਛਾਵਰ ਕਰਕੇ ਤੇ ਸਾਨੂੰ ਕੀ ਦੇ ਕੇ ਗਏ? ਸਾਨੂੰ ਜਾਂਦੇ ਹੋਏ ਪਾਵਨ ਪਵਿੱਤਰ ਗੁਰਬਾਣੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਸਾਡੇ ਪੀਣੇ ਦੇ ਗੁਰੂ ਨੇ। ਜਾਣ ਦਾ ਸਮਾਂ ਆਇਆ, ਦੇਖੋ ਜਾਣਾ ਹਰੇਕ ਇਨਸਾਨ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿੰਨਾ ਕੁਝ ਕਰਕੇ ਨੰਦੇੜ ਸਾਹਿਬ ਦੀ ਧਰਤੀ ਤੇ ਗਏ। ਜਦੋਂ ਜਾਣ ਦਾ ਟਾਈਮ ਆਇਆ, ਸਮਾਂ ਆਇਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਿੰਘਾਂ ਨੂੰ ਸੰਗਤਾਂ ਨੂੰ ਕਹਿਣ ਲੱਗੇ ਵੀ ਅਸੀਂ ਹੁਣ ਸੰਸਾਰ ਤੋਂ ਭਾਈ ਸਰੀਰ ਕਰਕੇ ਜਾਵਾਂਗੇ। ਤੇ ਬਰਾਗ ਕਰਨ ਲੱਗੇ, ਰੋਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਜਾਓਗੇ, ਸਾਡੀ ਜ਼ਿੰਦਗੀ ਦਾ ਬੇੜਾ ਜਿਹੜਾ ਉਹ ਡੁੱਬ ਜਾਣਾ, ਮਹਾਰਾਜ ਅਸੀਂ ਕੀ ਕਰਾਂਗੇ? ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਿੰਘੋ ਰੋਣਾ ਨਹੀਂ, ਰੋਦਨ ਨਹੀਂ ਕਰਨਾ।